ਸ਼ਾਰਟ ਨੋਟਿਸ ਤੇ ਜਿਹੜੀ ਇਹ ਪ੍ਰੈਸ ਕਾਨਫਰੰਸ ਮੈਂ ਤੇ ਸੀਪੀ ਸਾਹਿਬ ਨੇ ਰਖਾਈ ਹੈ, ਉਹਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ। ਅਹ ਤੁਹਾਨੂੰ ਮੀਡੀਆ ਦੇ ਰਾਹੀਂ ਹੀ ਸਾਰਾ ਜਿਹੜਾ ਲੋਕਾਂ ਨੂੰ ਪਤਾ ਚੱਲ ਰਿਹਾ ਹੈਗਾ ਕਿ ਕੁਝ ਸਕੂਲਾਂ ਦੇ ਵਿੱਚ ਜਲੰਧਰ ਦੇ ਅੱਜ ਸਵੇਰੇ ਈਮੇਲ ਰਾਹੀਂ ਥ੍ਰੈਟ ਜਿਹੜੀ ਮੇਲਸ ਆਈਆਂ ਸੀਗੀਆਂ। ਜਦੋਂ ਸਾਡੀ ਨੌਲੇਜ ਦੇ ਵਿੱਚ ਇਹ ਸਾਰੀ ਗੱਲ ਆਈ, ਪ੍ਰਸ਼ਾਸਨ ਦੀ ਨੌਲੇਜ ਦੇ ਵਿੱਚ ਥਰੂ ਸਕੂਲਸ, ਜਦੋਂ ਉਹਨਾਂ ਨੇ ਸਾਨੂੰ ਦੱਸਿਆ, ਇਮੀਡੀਏਟਲੀ ਪੁਲਿਸ ਦੇ ਜਿਹੜੀ ਫੋਰਸਸ ਆ ਉਹ ਮੋਬਿਲਾਈਜ਼ ਕੀਤੀ ਗਈਆਂ ਸੀਗੀਆਂ। ਜਿਹੜੇ ਵੀ ਸਕੂਲਾਂ ਦੇ ਵਿੱਚ ਆਈਆਂ, ਉੱਥੇ ਸਾਡੀ ਟੀਮਸ ਉੱਥੇ ਪਹੁੰਚੀਆਂ ਹੋਈਆਂ ਨੇ ਤੇ ਸਾਰੀ ਜਿਹੜੀ ਪ੍ਰੋਸੈਸ ਹੈ ਉਹ ਕਾਰਵਾਈ ਇਸ ਵੇਲੇ ਚੱਲ ਰਹੀ ਹੈ। ਫਿਲਹਾਲ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਜਿਹੜੀ ਡਿਟੇਲਸ ਹੈ ਇਸ ਸਾਰੇ, ਜਿਹੜੀ ਵੀ ਮੇਲ ਆਈ ਹੈ, ਕਿਹੜੇ ਕਿਹੜੇ ਸਕੂਲਾਂ ਨੂੰ ਆਈ ਹੈ ਤੇ ਕੀ ਕਾਰਵਾਈ ਕੀਤੀ ਗਈ ਹੈ, ਮੈਂ ਰਿਕੁਐਸਟ ਕਰਾਂਗਾ ਸੀਪੀ ਸਾਹਿਬ ਨੂੰ, ਉਹ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਣ।
Good afternoon. ਸੋ ਅੱਜ ਸਵੇਰੇ ਤਕਰੀਬਨ ਦਸ ਕੁ ਵਜੇ ਸਾਨੂੰ ਇੱਕ ਦੋ ਸਕੂਲ ਤੋਂ ਇਨਫੋਰਮੇਸ਼ਨ ਆਈ ਕਿ ਉਹਨਾਂ ਦੇ ਸਕੂਲਸ ਨੂੰ ਈਮੇਲਸ ਆਈਆਂ, ਜਿਹੜੀਆਂ ਕਿ ਈਮੇਲਸ ਦੇਖਣ ਦੇ ਵਿੱਚ ਹੀ ਹੋਐਕਸ ਈਮੇਲ ਸੀਗੀਆਂ। ਸੋ ਕੁੱਲ ਦਸ ਸਕੂਲਾਂ ਨੂੰ ਸਾਡੇ ਹੁਣ ਤੱਕ ਇਨਫੋਰਮੇਸ਼ਨ ਵਿੱਚ ਆਇਆ ਕਿ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਈਮੇਲ ਆਈਆਂ। ਅਸੀਂ ਉਹ ਈਮੇਲ ਦਾ ਜੋ origin point ਹੈ, ਤਿੰਨ ਗਰੁੱਪਸ ਵਿੱਚੋਂ ਹੈ, ਉਹਨੂੰ ਚੈੱਕ ਕਰਾ ਰਹੇ ਹਾਂ ਤੇ ਉਹ ਦੇਖਣ ਨੂੰ ਸਾਨੂੰ ਮਤਲਬ ਜੈਨੂਇਨ ਨਹੀਂ ਲੱਗ ਰਹੀਆਂ ਤੇ ਉਹ ਜਿਹੜੀ ਇਸ ਦੇ ਸੰਬੰਧੀ ਸਾਈਬਰ ਇਨਵੈਸਟੀਗੇਸ਼ਨ ਹੈ, ਉਹ ਸਾਡੀ ਚੱਲ ਰਹੀ ਹੈ। ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲਣ ਤੇ ਅਸੀਂ ਆਪਣੇ ਗਜ਼ਟਿਡ ਅਫਸਰ ਦੇ ਅਧੀਨ, ਏਸੀਪੀ ਅਤੇ ਐਡੀਸ਼ਨਲ ਡੀਸੀਪੀ ਦੇ ਅਧੀਨ ਟੀਮਾਂ ਸਕੂਲਾਂ ਨੂੰ ਮੂਵ ਕਰਾਈਆਂ ਤੇ ਉੱਥੇ ਅਸੀਂ ਐਂਟੀ ਸੈਬੋਟਾਜ ਚੈੱਕ ਕਰਾਏ ਹੈ। ਸਾਡੀ ਜ਼ਿਲ੍ਹੇ ਦੀ ਟੀਮਾਂ ਵੀ ਉੱਥੇ ਮੂਵ ਕੀਤੀਆਂ ਤੇ ਅਸੀਂ ਪੀਏਪੀ ਤੋਂ ਵੀ ਵਾਧੂ ਐਂਟੀ ਸੈਬੋਟਾਜ ਟੀਮਾਂ ਲੈ ਕੇ ਸਾਰੇ ਹੀ ਸਕੂਲਸ ਜਿਨ੍ਹਾਂ ਦੇ ਕੋਲ ਵੀ ਇਸ ਤਰ੍ਹਾਂ ਦੀ ਈਮੇਲ ਆਈ ਹੈ, ਉਹਨਾਂ ਦੇ ਕੈਂਪਸਸ ਨੂੰ ਚੈੱਕ ਕਰਵਾਇਆ ਸਕੂਲ ਦੀ ਹਾਜ਼ਰੀ ਦੇ ਵਿੱਚ, in fact up to the extent ਕਿ ਸਕੂਲ ਦੇ ਪ੍ਰੈਮਿਸਿਸ ਅੰਦਰ ਵੀ ਤੇ ਬਾਹਰ ਵੀ ਅਸੀਂ ਉਹਨਾਂ ਦੇ ਚੈੱਕ ਕਰਾ ਰਹੇ ਹਾਂ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਡਰ ਦਾ ਮਾਹੌਲ ਕਿਸੇ ਦੇ ਮਨ 'ਚ ਨਾ ਰਹੇ। ਸੋ ਹੁਣ ਤੱਕ ਕਿਸੇ ਵੀ ਸਕੂਲ ਤੋਂ ਸਾਨੂੰ ਕੋਈ ਵੀ ਸ਼ੱਕੀ ਚੀਜ਼ ਨਹੀਂ ਮਿਲੀ ਹੈ ਤੇ it is all peaceful in the city.
ਤੇ Ma'am, ਜਿਹੜੀਆਂ ਮੇਲਸ ਹੈ, ਇੱਕ ਹੀ
Thank you.
ਈਮੇਲ ਵਿੱਚ ਲਿਖਿਆ ਕੀ ਹੈ?
ਮੇਲ ਆਈਡੀ ਤੋਂ ਆਈਆਂ ਜਾਂ ਫਿਰ ਵੱਖਰੇ ਵੱਖਰੇ ਮੇਲ ਆਈਡੀਜ਼ ਨੇ ਜਿਨ੍ਹਾਂ ਤੋਂ ਸਕੂਲਸ ਨੂੰ ਮੇਲ ਕੀਤੀਆਂ ਗਈਆਂ ਨੇ?
ਸਾਡੇ ਕੋਲ ਹੁਣ ਤੱਕ ਤਿੰਨ ਈਮੇਲ ਆਈਡੀਜ਼ ਸਾਹਮਣੇ ਆਈਆਂ। ਸੋ ਉਹ ਈਮੇਲ ਆਈਡੀਜ਼ ਦਾ ਸੋਰਸ ਕੀ ਹੈ, origin ਕੀ ਹੈ, ਉਸ ਤੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅਸੀਂ ਇਸ ਵਿੱਚ ਆਪਣੀ ਇੱਕ ਸਾਈਬਰ ਕ੍ਰਾਈਮ ਦੇ ਵਿੱਚ ਐਫ ਆਈ ਆਰ ਰਜਿਸਟਰ ਕਰਕੇ ਅੱਗੇ ਤਫਤੀਸ਼ ਵੀ ਕਰ ਰਹੇ ਹਾਂ। ਸੋ ਜਿਵੇਂ ਸਾਡੇ ਕੋਲ ਹੋਰ ਕੋਈ ਡਿਟੇਲਸ ਆਉਣਗੀਆਂ ਤੇ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮੈਮ, ਇੱਦਾਂ ਦਾ ਐਪੀਸੋਡ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਹੋ ਚੁੱਕਿਆ, ਹੁਣ ਇਸ ਜਲੰਧਰ ਦੇ ਵਿੱਚ ਸੈਕਿੰਡ ਹੈ।
ਕੋਈ ਫੋਨ ਕਾਲ ਵੀ ਹੈਗੀ ਆ? ਫੋਨ ਕਾਲ?
ਇਹ ਕੀ ਪੈਟਰਨ ਜਿਹੜਾ ਚੱਲ ਰਿਹਾ ਹੈ ਜਾਂ ਇਹਦਾ ਕੀ ਟਾਰਗੇਟ ਹੈ ਜਿਹਦੇ ਵੱਲੋਂ ਵੀ ਇਹ ਕੀਤਾ ਜਾ ਰਿਹਾ ਹੈ?
ਦੇਖੋ, ਜੋ ਅੰਮ੍ਰਿਤਸਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਈ ਸੀ, ਉਹ ਵੀ ਅਜੇ ਅੰਡਰ ਇਨਵੈਸਟੀਗੇਸ਼ਨ ਹੈ। ਸੋ ਤਕਰੀਬਨ ਉਹਨਾਂ ਹੀ ਲਾਈਨਸ ਦੇ ਉੱਪਰ ਇਹ ਵਾਲੀ ਮੇਲ ਆਈ ਹੈ। So it is most probably, ਮਤਲਬ we are investigating it, but ਇਹਦੇ ਵਿੱਚ ਅਜੇ ਕਿਸੇ ਕਿਸੇ ਵੀ ਤਰ੍ਹਾਂ ਦੀ ਕੋਈ ਪੁਖਤਾ ਚੀਜ਼ ਨਹੀਂ ਹੈ ਕਿ ਮੋਟਿਵ ਕੀ ਹੈ, ਕੀ ਇੰਟੈਂਸ਼ਨ ਹੈ। ਸੋ ਇੱਕ ਬਲਕ ਈਮੇਲਸ ਟਾਈਪ ਗਈਆਂ ਹੋਈਆਂ ਨੇ।
ਮੈਮ, ਵਰਡਿੰਗ ਵਰਡਿੰਗ ਮੇਲ ਦੇ ਵਿੱਚ ਕੀ ਲਿਖੀ ਹੈ? ਜਿਹਦਾ ਥ੍ਰੈਟ ਜੋ ਵੀ ਦਿੱਤਾ, ਕੀ ਵਰਡਿੰਗ ਲਿਖੀ ਹੋਈ ਹੈ?
ਤੋ ਇੱਕ ਸਟੈਂਡਰਡ ਜਿਹਾ ਫਾਰਮੈਟ ਜੋ ਅੰਮ੍ਰਿਤਸਰ 'ਚ ਦਿੱਤਾ ਸੀਗਾ, ਉਸੇ ਤਰ੍ਹਾਂ ਦੇ ਫਾਰਮੈਟ ਦੇ ਵਿੱਚ ਹੀ ਦਿੱਤਾ ਹੈ ਕਿ ਬੰਬ ਬਲਾਸਟ ਉਵੇਂ ਦਾ ਦੇ ਰੱਖਿਆ, ਬਟ ਅਦਰਵਾਈਜ਼ ਕੋਈ ਉਸ ਦੇ ਵਿੱਚ ਕਿਸੇ ਸਕੂਲ ਸਪੈਸੀਫਿਕ ਜਾਂ ਕਿਸੇ ਸੈਕਸ਼ਨ ਆਫ ਪੋਪੂਲੇਸ਼ਨ ਨੂੰ ਟਾਰਗੇਟ ਕਰਨ ਵਾਲੀ ਕੋਈ ਚੀਜ਼ ਦੇ ਉਸ ਵਿੱਚ ਉਸ ਤਰ੍ਹਾਂ ਦੀ ਨਹੀਂ ਹੈ।
ਮੈਮ, ਇਹ ਸਪੈਮ ਸਪੈਮ
ਮੈਮ, ਜਿਹੜੀ ਈਮੇਲ ਆਈ ਹੋਈ ਹੈ, ਈਮੇਲ ਦੇ ਵਿੱਚ ਮੈਮ ਕਿਸੇ ਗੈਂਗ ਜਾਂ ਕਿਸੇ ਏਜੰਸੀ ਵੱਲੋਂ
ਨਹੀਂ, ਕਿਸੇ ਜਥੇਬੰਦੀ ਦਾ, ਕਿਸੇ ਉਸ ਦਾ ਇਸ ਵਿੱਚ ਰੈਫਰੈਂਸ ਨਹੀਂ ਹੈਗਾ। ਆਪਾਂ ਤੁਹਾਡੇ ਨਾਲ ਉਹ ਸ਼ੇਅਰ ਵੀ ਕਰ ਦਾਂਗੇ। ਤੇ ਅੱਗੇ ਜੋ ਇਸ ਡਿਟੇਲਸ ਹੈ, ਸਾਡਾ ਮੇਨ ਫੋਕਸ ਰਹਿੰਦਾ ਹੈ ਕਿ ਜੇ ਇਸ ਤਰ੍ਹਾਂ ਦੀ ਈਮੇਲ ਜਿੱਥੋਂ origin ਹੋਈ ਹੈ, ਜੋ ਉਹਦਾ ਸੋਰਸ ਹੈਗਾ, ਅਸੀਂ ਉਸ ਤੇ ਅੱਗੇ ਕੰਮ ਕਰੀਏ। ਉਹ ਅਜੇ ਇਨਵੈਸਟੀਗੇਸ਼ਨ ਆਪਣੀ ਚੱਲ ਰਹੀ ਹੈ।
ਮੈਮ, ਇੱਕੋ ਟਾਈਮ ਤੇ ਸਾਰੇ ਸਕੂਲਾਂ ਨੂੰ ਮੇਲ?
ਡਿਫਰੈਂਟ ਟਾਈਮਸ।
ਅੱਛਾ ਮੈਮ, ਇਹ ਸਪੈਮ ਮੇਲ ਹੈਗੀ?
ਲੋਕ ਪੈਨਿਕ ਹੋ ਰਹੇ ਹੈ ਮੈਡਮ, ਲੋਕਾਂ ਦੀ।
ਲੋਕ ਬਹੁਤ ਪੈਨਿਕ ਨੇ, ਪੇਰੈਂਟਸ।
ਬੱਚੇ ਪੇਰੈਂਟਸ ਡਰੇ ਹੋਏ।
ਨਹੀਂ, ਅਸੀਂ ਤਾਂ ਹੀ, ਮੈਂ ਤੇ ਡੀਸੀ ਸਾਹਿਬ ਨੇ ਤਾਂ ਹੀ ਇਹ ਸੋਚਿਆ ਸੀ ਤੁਹਾਨੂੰ ਇਹ ਬੁਲਾ ਕੇ ਦੱਸੀਏ ਕਿ ਕਿਉਂਕਿ ਜਿਵੇਂ ਇਹ ਜਾਂਦਾ ਕਿ ਬਹੁਤ ਸਕੂਲਾਂ ਨੂੰ ਗਈਆਂ, ਸੋ ਉਹ ਆਪਣੇ ਸ਼ਹਿਰ ਦੇ ਸਿਰਫ ਦਸ ਗਿਆਰਾਂ ਸਕੂਲਾਂ ਦੇ ਕੋਲ ਹੀ ਮੇਲ ਆਈ ਹੈ ਫਸਟਲੀ। ਸੈਕੰਡਲੀ, ਉਸ ਤੋਂ ਬਾਅਦ ਜੋ ਜੋ ਇਨਫੋਰਮ ਕਰਦਾ ਰਿਹਾ, ਡੀਸੀ ਸਾਹਿਬ ਨੂੰ ਵੀ ਕੁਝ ਪ੍ਰਿੰਸੀਪਲਸ ਨੇ ਇਨਫੋਰਮ ਕੀਤਾ, ਮੈਨੂੰ ਵੀ ਕਈ ਸਕੂਲਸ ਤੋਂ ਫੋਨ ਆਏ। ਸੋ ਅਸੀਂ ਨਾਲ ਦੇ ਨਾਲ ਹੀ ਆਪਣੀ ਪੁਲਿਸ ਟੀਮ ਉੱਥੇ ਭੇਜੀਆਂ as a confidence building measure also and ਉੱਥੇ ਦਾ ਚੰਗੀ ਤਰ੍ਹਾਂ ਐਂਟੀ ਸੈਬੋਟੇਜ ਚੈੱਕ ਕਰਾਉਣ ਲਈ।
ਮੈਮ, ਈਮੇਲ
ਜਿਹੜੇ ਮੇਲ
ਮੈਮ
ਸਕੂਲ ਬੰਦ ਕਰਾਏ ਜਾ ਰਹੇ ਮੈਮ।
ਐਡਰੈਸ ਮੇਲ ਐਡਰੈਸ ਜਿਹੜੇ ਅੰਮ੍ਰਿਤਸਰ ਵਾਲੇ, ਉਹ ਸੇਮ ਹੀ ਐਡਰੈਸ ਤੋਂ ਜਿੱਦਾਂ ਆ ਰਹੀਆਂ ਜਾਂ ਅਲੱਗ-ਅਲੱਗ ਚੀਜ਼ ਹੈ ਆਈਪੀ?
ਮੈਮ, ਉਹਦੀ ਟਾਈਮਿੰਗ ਕੀ ਹੈ? ਸੇਮ
It is under investigation, we will
ਕਿੱਦਾਂ ਮੈਮ ਦੱਸਿਆ ਜਾ ਰਿਹਾ ਸਕੂਲ ਦੇ ਬੱਚੇ
ma'am, ਸਰਕਾਰੀ ਸਕੂਲ ਵੀ ਵਿੱਚ ਇਨਵੋਲਵਡ ਹੈਗੇ ਨੇ ਜਾਂ ਸਿਰਫ ਪ੍ਰਾਈਵੇਟ ਸਕੂਲਸ ਨੂੰ ਹੀ ਇਹ ਮੇਲਸ ਕੀਤੀਆਂ ਗਈਆਂ ਨੇ?
ਕੁਝ ਪ੍ਰਾਈਵੇਟ ਸਕੂਲਸ ਨੂੰ ਹੀ ਹੈ।
ਕਿੱਦਾਂ ਕਿਦੋਂ ਸਕੂਲਾਂ ਨੂੰ ਮੇਲ ਆਉਂਦੀ ਹੈ ਮੈਮ, ਉਸ ਤੋਂ ਬਾਅਦ ਸਾਰੇ ਸਕੂਲ ਦੇ ਵਿੱਚ ਲਾਈਟਿੰਗ ਬੰਦ ਕਰ ਦਿੱਤੀ ਜਾਂਦੀ ਹੈ, ਬੱਚਿਆਂ ਨੂੰ ਬਾਹਰ ਕੱਢਿਆ ਜਾਂਦਾ। ਇਸ ਦੇ ਬਾਰੇ ਵੀ ਬੱਚਿਆਂ ਨੇ ਸਕੂਲ ਕਈ।
ਸਕੂਲ ਕੁਝ ਖਾਲੀ ਵੀ ਕਰਾਏ ਜਾਂਦੇ ਆ ਜਾਂ ਕੁਝ?
ਜਿਹੜੀ ਗੱਲ ਤੁਸੀਂ ਪੈਨਿਕ ਵਾਲੀ ਕੀਤੀ ਹੈ, it is understandable ਕਿ ਜਦੋਂ ਇਹ ਨਿਊਜ਼ ਸਪਰੈਡ ਹੁੰਦੀ ਹੈ, ਪੇਰੈਂਟਸ ਦੇ ਵਿੱਚ, ਫੈਮਿਲੀ ਦੇ ਵਿੱਚ ਜਿਹੜਾ ਪੈਨਿਕ ਉਹ ਹੋ ਜਾਂਦਾ ਹੈ। ਅਸੀਂ ਜਦੋਂ ਇਹ ਮੇਲਸ ਆਉਣੀ ਸ਼ੁਰੂ ਹੋਈ ਸੀ, ਮੇਰੇ ਵੱਲੋਂ, ਸੀਪੀ ਮੈਮ ਵੱਲੋਂ, ਡੀਓ ਮੈਡਮ ਵੱਲੋਂ, ਸਾਰਿਆਂ ਵੱਲੋਂ ਹੀ ਅਸੀਂ continuously we are in touch with the school management. ਅਸੀਂ ਉਹਨਾਂ ਨੂੰ ਵੀ ਅਸ਼ੋਰ ਕੀਤਾ, ਸਾਡੀ ਟੀਮਸ ਵੀ ਉੱਥੇ ਨੇ ਐਂਡ ਹਜੇ ਤੱਕ ਕੋਈ ਵੀ ਇਸ ਤਰ੍ਹਾਂ ਦਾ ਪੈਨਿਕ ਕਰਨ ਵਾਲੀ ਕੋਈ ਵੀ ਚੀਜ਼ ਉੱਥੇ ਨਹੀਂ ਮਿਲੀ ਹੈ। ਜੋ ਇੱਕ ਸਟੈਂਡਰਡ ਪ੍ਰੈਕਟਿਸ ਹੈ, ਜਦੋਂ ਆਪਾਂ ਕੰਬਿੰਗ ਕਰਦੇ ਹਾਂ, ਜਦੋਂ ਇਸ ਤਰ੍ਹਾਂ ਦੀ ਥ੍ਰੈਟ ਹੁੰਦੀ ਹੈ, ਉਹ ਪੁਲਿਸ ਵੱਲੋਂ, ਫੋਰਸਸ ਵੱਲੋਂ ਕੀਤੀ ਜਾਂਦੀ ਹੈ। ਸੋ ਤੁਹਾਡੇ ਰਾਹੀਂ ਤੁਹਾਡਾ ਅਸੀਂ ਇਹ ਸਹਿਯੋਗ ਚਾਹੁੰਦੇ ਹਾਂ ਕਿ ਇਸ ਪੈਨਿਕ ਨੂੰ ਆਪਾਂ ਘੱਟ ਕਰੀਏ। ਜਿਹੜੇ ਪੇਰੈਂਟਸ ਹੈ, ਉਹਨਾਂ ਨੂੰ ਆਲਰੇਡੀ ਸਕੂਲ ਮੈਨੇਜਮੈਂਟ ਵੱਲੋਂ ਮੈਸੇਜ ਲੱਗ ਚੁੱਕਾ ਹੈ ਕਿ there is nothing to worry, ਉਹ ਆਪਣੇ ਬੱਚੇ ਵੀ ਲੈਣ ਆ ਰਹੇ ਨੇ। ਅਸੀਂ ਸਕੂਲ ਮੈਨੇਜਮੈਂਟ ਨੂੰ ਇਹ ਵੀ ਕਹਿਤਾ ਹੈ ਕਿ ਜੇ ਉਹ ਆਪਣੇ ਪੱਧਰ ਤੇ ਬੱਚਿਆਂ ਦੀ ਛੁੱਟੀ ਕਰਨਾ ਚਾਹੁੰਦੇ ਆ, ਉਹਨਾਂ ਨੇ ਕਈ ਸਕੂਲਾਂ ਦੇ, ਜਿਵੇਂ ਤੁਹਾਨੂੰ ਪਤਾ ਹੈ, ਚਲੀ ਵੀ ਗਈ ਹੈ। ਬਾਕੀ ਜਿਹਨਾਂ ਸਕੂਲਾਂ ਦੇ ਵਿੱਚ ਨਹੀਂ ਆਈ ਹੈ, ਉੱਥੇ ਵੀ ਅਸੀਂ ਡੀਓ ਸਾਹਿਬ ਵੱਲੋਂ ਮੈਸੇਜ ਲਗਵਾ ਦਿੱਤਾ ਹੈਗਾ ਕਿ ਆਪਣਾ ਇਹਤਿਆਤ ਵਰਤਣ, but nothing to worry, nothing to panic, ਤੇ ਸਾਡੇ ਵੱਲੋਂ ਕਿਸੇ ਹੋਰ ਸਕੂਲ 'ਚ ਜਿੰਨਾ ਚ ਮੇਲ ਨਹੀਂ ਆਈ, ਕੋਈ ਛੁੱਟੀ ਦਾ ਐਲਾਨ ਵੀ ਨਹੀਂ ਕੀਤਾ ਗਿਆ। ਸੋ ਮੇਰੀ ਸਾਰੇ ਪੇਰੈਂਟਸ ਨੂੰ, ਸਾਰੀ ਫੈਮਿਲੀ ਮੈਂਬਰਸ ਨੂੰ ਤੁਹਾਡੇ ਰਾਹੀਂ ਇਹੀ ਬੇਨਤੀ ਹੈ ਕਿ ਬਿਲਕੁਲ ਵੀ ਪੈਨਿਕ ਨਾ ਕਰਨ, ਕੋਈ ਵੀ ਘਬਰਾਉਣ ਵਾਲੀ ਲੋੜ ਨਹੀਂ ਹੈ। ਜਦੋਂ ਜੇ ਕੋਈ ਚੀਜ਼ ਸਾਨੂੰ ਮਿਲਦੀ ਹੈ, ਅਸੀਂ ਤੁਹਾਡੇ ਰਾਹੀਂ ਹੀ ਦੁਬਾਰਾ ਉਹਨਾਂ ਨੂੰ ਮੈਸੇਜ ਜਿਹੜਾ ਲਗਵਾ ਦਾਂਗੇ, ਨਾਲ ਹੀ ਸਕੂਲ ਮੈਨੇਜਮੈਂਟ ਨੂੰ ਵੀ ਅਸੀਂ ਲੂਪ ਚ ਰੱਖਾਂਗੇ।
ਤੇ ਕੱਲ ਕੱਲ ਦੇ ਲਈ ਕੱਲ ਦੇ ਲਈ ਇੱਕ ਮਿੰਟ, ਇੱਕ ਮਿੰਟ, ਕੱਲ ਦੇ ਲਈ ਜੇ ਅੱਜ ਸਕੂਲ ਛੁੱਟੀ ਕੀਤੀ ਗਈ ਹੈ, ਕੱਲ ਦੇ ਲਈ ਕੀ ਹੈ ਵੀ ਕੱਲ ਸਕੂਲ ਜਿਹਨਾਂ ਨੂੰ ਥ੍ਰੈਟ ਆਈ ਉਹ ਖੁੱਲਣਗੇ ਜਾਂ ਉਹ ਇਹਤਿਆਤਨ ਤੌਰ ਤੇ ਬੰਦ ਰਹਿਣਗੇ?
ਸਰ, ਜਿੱਦਾਂ ਜਿੱਦਾਂ ਕੱਲ ਦੇ ਵਾਸਤੇ।
ਐਬਸੋਲੂਟਲੀ, ਕਿਉਂਕਿ ਇਹ ਜਿਹੜੇ ਆਪਰੇਸ਼ਨਸ ਹੈ ਸਾਡੇ ਅਗਲੇ ਕੁਝ ਮਿੰਟਾਂ ਦੇ ਵਿੱਚ ਜਾਂ ਘੰਟਿਆਂ 'ਚ ਕੰਪਲੀਟ ਹੋ ਜਾਣਗੇ। ਐਂਡ ਮੇਰੇ ਹਿਸਾਬ ਨਾਲ ਐਜ਼ ਆਫ ਨਾਓ, ਜਦੋਂ ਆਪਾਂ ਹੁਣ ਲਗਭਗ ਸਵਾ ਇੱਕ ਵਜੇ ਗੱਲ ਕਰਦੇ ਪਏ ਨੇ। ਸਾਨੂੰ ਕੋਈ ਵੀ ਅਜਿਹੀ ਚੀਜ਼ ਨਹੀਂ ਮਿਲੀ ਹੈ ਜਿਹਦੇ ਕਾਰਨ ਸਾਨੂੰ ਕੱਲ੍ਹ ਛੁੱਟੀ ਕਰਨੀ ਪਵੇ, ਪਰ ਜੇ ਸਾਨੂੰ ਕਰਨੀ ਪਈ, ਅਸੀਂ ਤੁਹਾਡੇ ਰਾਹੀਂ ਉਹ ਇਨਫੋਰਮੇਸ਼ਨ ਜਿਹੜੀ ਲੋਕਾਂ ਨੂੰ ਦੇਵਾਂਗੇ।
ਉਹ ਉਹ ਆਰਡਰ ਮਤਲਬ ਸ਼ਾਮ ਤੱਕ ਤੁਸੀਂ?
ਐਬਸੋਲੂਟਲੀ, ਅਸੀਂ ਉਹ ਮੀਡੀਆ ਨੂੰ ਅਸੀਂ ਸ਼ੇਅਰ ਕਰ ਦਾਂਗੇ ਐਂਡ ਸਕੂਲ ਮੈਨੇਜਮੈਂਟ ਨੂੰ ਸ਼ੇਅਰ।
ਪਬਲਿਕ ਨੂੰ ਇੱਕ ਮੈਸੇਜ ਦੇ ਦਿਓ।
ਪਬਲਿਕ ਨੂੰ ਸਾਡੇ ਵੱਲੋਂ, ਮੇਰੇ ਤੇ ਸੀਪੀ ਸਾਹਿਬ ਵੱਲੋਂ ਹੀ ਮੈਸੇਜ ਹੈ ਕਿ ਇੱਕ ਈਮੇਲ ਥ੍ਰੈਟ ਜੋ ਸਾਨੂੰ ਆਈ ਹੈਗੀ, ਜੋ ਫਿਲਹਾਲ ਸਾਨੂੰ ਫੇਕ ਲੱਗਦੀ ਪਈ ਹੈ, ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਪੇਰੈਂਟਸ ਨੂੰ ਕੋਈ ਵੀ ਲੋੜ ਨਹੀਂ ਹੈ। ਸਾਰੇ ਬੱਚੇ, ਸਾਰੇ ਸਕੂਲ, ਸਭ ਕੁਝ ਸੇਫ ਹੈ। ਜੇ ਕਿਸੇ ਨੂੰ, ਜਿਵੇਂ ਤੁਹਾਨੂੰ ਕਿਸੇ ਥਾਂ ਤੇ ਕੋਈ ਇਸ ਤਰ੍ਹਾਂ ਦੀ ਅਫਵਾਹ ਤੁਹਾਨੂੰ ਆਈ ਜਾਂ ਜੋ ਵੀ ਆਇਆ ਹੈਗਾ, ਅਸੀਂ ਸਕੂਲ ਮੈਨੇਜਮੈਂਟ ਨੂੰ ਪੂਰੀ ਤਰ੍ਹਾਂ ਅਸ਼ੋਰ ਕਰ ਦਿੱਤਾ ਹੈਗਾ ਐਂਡ ਤੁਹਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਮੀਡੀਆ ਦੇ ਰਾਹੀਂ ਅਸੀਂ ਇਹ ਮੈਸੇਜ ਦੇ ਰਹੇ ਹਾਂ, ਤੁਸੀਂ ਪ੍ਰਸ਼ਾਸਨ ਦਾ ਤੇ ਸਕੂਲ ਮੈਨੇਜਮੈਂਟ ਦਾ ਸਹਿਯੋਗ ਦਿਓ। We will come over this. Thank you.
Thank you. Thank you.